ਆਜੋ ਸਰ, ਉਧਰ ਦਿਖਾ ਦਿਓ ਦੂਜਾ ਰਿਫਰੈਸ਼। ਚਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਤੇ ਮੇਰੇ ਨਾਲ ਅੱਜ ਮਨੋਜ ਸਰ। ਸਵਾਗਤ ਕਰਦੇ ਤੁਹਾਡਾ ਪੰਜਾਬ,
ਅੱਡਾ ਚੌਵੀ ਸੱਤ ਤੇ ਪੰਜਾਬ ਪੀਸੀਐਸ ਅੱਡਾ।
ਮੈਂ ਕਹਿੰਦਾ ਅੱਡਾ ਚੌਵੀ ਸੱਤ ਤੇ, ਅੱਡਾ ਚੌਵੀ ਸੱਤ ਤੇ ਸਵਾਗਤ ਕਰਦੇ ਹਾਂ।
ਹਾਂ, ਇੱਕੋ ਹੀ ਗੱਲ ਹੈ ਜੀ,
ਸੋ ਅੱਜ ਦਾ ਸਵਾਗਤ ਬੜਾ ਵੱਖਰਾ ਜਿਹਾ ਆ। ਉਹ ਵੱਖਰਾ ਕਿਉਂ, ਉਹ ਵੀ ਦੱਸਾਂਗੇ। ਤੇ ਅੱਜ ਦਾ ਸਵਾਗਤ ਜਿਹੜਾ ਅਸੀਂ ਕਰ ਰਹੇ ਹਾਂ, ਨਾਰਮਲੀ ਅਸੀਂ ਸਵਾਗਤ ਕਰਦੇ ਹੁੰਨੇ ਆ ਗੁੜਗਾਉਂ ਤੋਂ।
ਬਿਲਕੁਲ।
ਸਰ, ਅੱਜ ਕਿੱਥੋਂ ਕਰ ਰਹੇ ਹਾਂ ਸਵਾਗਤ ਆਪਾਂ?
ਅੱਜ ਜੇ ਮੈਂ ਸ਼ਬਦ ਬੋਲਾਂ ਨਾ Punjab PCS ਅੱਡਾ ਚੌਵੀ ਸੱਤ, ਪੰਜਾਬ ਅੱਡਾ ਚੌਵੀ ਸੱਤ, ਤਾਂ ਅੱਜ ਰੀਅਲ ਚ ਪੰਜਾਬ ਦੇ ਵਿੱਚੋਂ ਖੜ ਕੇ ਪੰਜਾਬ ਅੱਡਾ ਚੌਵੀ ਸੱਤ ਤੇ ਸਵਾਗਤ ਕਰ ਰਹੇ ਹਾਂ ਤੁਹਾਡਾ, ਕਿਉਂਕਿ ਇਸ ਟਾਈਮ ਤੇ ਅਸੀਂ ਸਾਡੇ ਉਸ ਆਫਿਸ ਦੇ ਵਿੱਚ ਖੜੇ ਹਾਂ ਜਿਹੜਾ ਮੈਨੂੰ ਲੱਗਦਾ ਵੀ ਸਾਡਾ ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਅਸੀਂ ਅੱਡਾ ਚੌਵੀ ਸੱਤ ਨੂੰ ਜੁਆਇਨ ਕੀਤਾ, ਕਿਉਂਕਿ ਸਾਡੀ ਜਿਹੜੀ ਮੇਨ ਕੰਪਨੀ ਆ ਉਹਦਾ ਹੈੱਡਕੁਆਟਰ ਗੁੜਗਾਉਂ ਦੇ ਵਿੱਚ ਹੈ, ਹਰਿਆਣੇ ਦੇ ਵਿੱਚ, ਦਿੱਲੀ ਦੇ ਨਾਲ। ਅਸੀਂ ਹਮੇਸ਼ਾ ਸੋਚਦੇ ਯਾਰ ਪੰਜਾਬ ਦੇ ਵਿੱਚ ਕਿੱਦੇ ਜਾਵਾਂਗੇ ਜਿਸ ਦਿਨ ਬੱਚਾ ਆਫਲਾਈਨ ਸਾਡੇ ਕੋਲੇ ਬੈਠ ਕੇ ਪੜ੍ਹੇਗਾ। ਉਹ ਕਿੱਦੇ ਦਿਨ ਆਊਗਾ ਜਿਸ ਦਿਨ ਪੰਜਾਬ ਦਾ ਬੱਚਾ ਕਹੇਗਾ ਸਰ ਤੁਹਾਡੇ ਨਾਲ ਆਫਲਾਈਨ ਬੈਠ ਕੇ ਪੜ੍ਹਨਾ, ਆਫਲਾਈਨ ਕਲਾਸਿਸ ਜੁਆਇਨ ਕਰਨੀ ਆ। ਤੇ ਸ਼ਾਇਦ ਉਹ ਦਿਨ ਆ ਚੁੱਕਿਆ, ਤੁਸੀਂ ਥੰਬਨੇਲ ਦੇ ਉੱਤੇ ਦੇਖ ਚੁੱਕੇ ਹੋ। ਉਦਘਾਟਨ ਲਿਖਿਆ ਨਾ ਵੱਡੇ ਵੱਡੇ ਅੱਖਰਾਂ 'ਚ ਪੰਜਾਬੀ ਦੇ ਵਿੱਚ, ਤੇ ਭਾਈ ਅੰਗਰੇਜ਼ੀ 'ਚ ਇਹਨੂੰ ਇਨੈਗੂਰੇਸ਼ਨ ਕਹਿੰਦੇ ਆ।
ਇਨੈਗੋਰੇਸ਼ਨ। ਹਾਂਜੀ, ਠੀਕ ਹੈ।
ਇਹ ਕੱਲ ਨੂੰ ਹੋਣ ਜਾ ਰਹੀ ਹੈ। ਕੱਲ ਮਤਲਬ ਚੌਦਾਂ ਤਰੀਕ, ਜੇ ਚੌਦਾਂ ਨੂੰ ਕੋਈ ਵੀਡੀਓ ਵੇਖ ਰਿਹਾ ਫਿਰ ਅੱਜ ਤੇਰਾਂ ਵਾਲੇ ਵਾਸਤੇ ਕੱਲ।
ਸੋ ਇਹ ਸ਼ਾਮ ਨੂੰ ਵੀਡੀਓ ਇਸ ਕਰਕੇ ਆ ਵੀ ਕੱਲ੍ਹ ਨੂੰ ਚੌਦਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੁਸੀਂ ਪਹੁੰਚਣਾ ਆ। ਕਿੱਥੇ ਪਹੁੰਚਣਾ ਤੇ ਕਿਉਂ ਪਹੁੰਚਣਾ? ਦਰਅਸਲ ਪਹਿਲਾਂ ਗੁੜਗਾਉਂ ਸਾਡਾ ਆਫਿਸ ਮੇਨ ਹੈਗਾ ਆ। ਹੌਲੀ ਹੌਲੀ ਜਿਵੇਂ ਬੱਚਿਆਂ ਦਾ ਪਿਆਰ ਜਿਹੜਾ ਸਾਨੂੰ ਬੁਲਾ ਰਿਹਾ ਆ, ਤੇ ਇਸ ਬੱਚਿਆਂ ਦੇ ਪਿਆਰ ਕਰਕੇ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਆਫਲਾਈਨ ਬ੍ਰਾਂਚ ਖੁੱਲ੍ਹੀ ਅੱਡਾ ਚੌਵੀ ਸੱਤ ਦੀ। ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰਦੇ ਹੋ, ਤੁਸੀਂ ਅੱਡਾ ਚੌਵੀ ਸੱਤ ਨੂੰ ਜਾਣਦੇ ਹੋ ਜੀ, ਚਾਹੇ U P S C, P C S ਦੀ ਗੱਲ ਕਰ ਲਓ, ਪੰਜਾਬ ਪੁਲਿਸ ਕਾਂਸਟੇਬਲ ਦੀ ਗੱਲ ਕਰ ਲਓ, ਪਟਵਾਰੀ ਦੀ ਗੱਲ ਕਰ ਲਓ, ਸੀਨੀਅਰ ਅਸਿਸਟੈਂਟ ਦੀ ਗੱਲ ਕਰ ਲਓ, ਕੋਈ ਵੀ ਐਗਜ਼ਾਮ ਤੁਸੀਂ ਦੇਣਾ ਆ ਤੇ ਪੰਜਾਬ ਅੱਡਾ ਚੌਵੀ ਸੱਤ ਜਾਂ ਅੱਡਾ ਚੌਵੀ ਸੱਤ ਹਮੇਸ਼ਾ ਤੁਹਾਡੇ ਲਈ ਖੜ੍ਹਾ ਹੈ ਜੀ। ਸੋ ਉਹਦੀ ਇੱਕ ਆਫਲਾਈਨ ਬ੍ਰਾਂਚ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਤੇ ਉਹਦੇ ਉਦਘਾਟਨ, ਉਹਦੀ ਇਨੈਗੋਰੇਸ਼ਨ ਜਿਹੜੀ ਹੈਗੀ ਉਹ ਕੱਲ੍ਹ ਨੂੰ ਯਾਨੀ ਕਿ ਚੌਦਾਂ ਤਰੀਕ ਨੂੰ ਹੈ। ਤੇ ਤੁਹਾਨੂੰ ਇਹ ਸੈਸ਼ਨ ਇਸ ਕਰਕੇ ਲਾਇਆ, ਤੁਹਾਨੂੰ ਇਨਵਾਈਟ ਕਰ ਰਹੇ ਹਾਂ ਆਪਾਂ।
ਬਿਲਕੁਲ ਜੀ ਜੀ ਜਿਹੜਾ ਵੀ ਵਿਦਿਆਰਥੀ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਦਾ, ਖਾਸ ਤੌਰ ਤੇ ਪੰਜਾਬ ਪੀਸੀਐਸ, ਜਿਨ੍ਹਾਂ ਦਾ ਪ੍ਰੀਲਿਮਸ ਨਿਕਲ ਗਿਆ ਜਾਂ ਨਹੀਂ ਨਿਕਲਿਆ, ਕੁਝ ਨੰਬਰਾਂ ਤੋਂ ਰਹਿ ਗਿਆ, ਨਿਕਲੇ ਹੋਏ ਵਾਲੇ ਗਾਈਡੈਂਸ ਵਾਸਤੇ ਆ ਸਕਦੇ ਆ।
ਸਰ ਕਰ ਰਹੇ ਹਾਂ ਜੀ। ਕਿਹੜੇ ਕਿਹੜੇ ਬੱਚੇ ਨੂੰ ਇਨਵਾਈਟ ਕਰਨਾ? ਹੂੰ
ਮੇਨ ਗੱਲ ਮੁੱਦਾ ਇਹ ਆ, ਜਿਹੜੇ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਦੇ ਆ, ਆਪਦੇ ਅਧਿਆਪਕਾਂ ਨੂੰ ਚਾਹੁੰਦੇ ਆ, ਮਿਲਣਾ ਵੀ ਚਾਹੁੰਦੇ ਆ ਤੇ ਉਹਨਾਂ ਦਾ ਸਤਿਕਾਰ ਵੀ ਕਰਦੇ ਆ। ਤੇ ਮੈਨੂੰ ਲੱਗਦਾ ਕੱਲ ਨੂੰ ਤੁਹਾਡੇ ਅਧਿਆਪਕਾਂ ਨੇ ਤੁਹਾਡੇ ਵਾਸਤੇ ਚਾਹ ਦਾ ਪ੍ਰਬੰਧ ਕੀਤਾ ਹੋਇਆ, ਕੱਲ ਦੀ ਚਾਹ ਤੁਸੀਂ ਸਾਡੇ ਘਰੇ ਪੀਣੀ ਹੈ ਬਾਈ।
ਜੀ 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 ਸੋ ਹਾਂ,
ਸਾਡਾ ਨਵਾਂ ਘਰ ਆ ਇਹ, ਪਹਿਲਾਂ ਮੈਂ ਦੱਸ ਦੇਵਾਂ ਇਹ ਸਾਡਾ ਨਵਾਂ ਘਰ ਹੈ। ਆ ਲਿਖਿਆ ਨਾ ਕੱਲ ਮਿਲਦੇ ਹਾਂ Punjab PCS Chandigarh Branch ਦੇ ਵਿੱਚ। ਇਹ ਚੰਡੀਗੜ੍ਹ ਬ੍ਰਾਂਚ ਦੇ ਉੱਤੇ ਤੁਸੀਂ ਜ਼ਰੂਰ ਗੌਰ ਕਰਿਓ, ਮਤਲਬ ਆਫਲਾਈਨ ਸੈਂਟਰ ਪੰਜਾਬ ਅੱਡਾ ਚੌਵੀ ਸੱਤ ਦੀ ਟੀਮ ਦਾ, ਅੱਡਾ ਚੌਵੀ ਸੱਤ ਦਾ, ਤੇ ਚੰਡੀਗੜ੍ਹ ਦੇ ਵਿੱਚ ਖੁੱਲ ਚੁੱਕਿਆ। ਜਿਹੜੇ ਵਿਦਿਆਰਥੀ ਚੰਡੀਗੜ੍ਹ ਦੇ ਆ ਜਾਂ ਚੰਡੀਗੜ੍ਹ ਦੇ ਨੇੜੇ ਤੇੜੇ ਤੋਂ ਬਿਲੋਂਗ ਕਰਦੇ ਆ, ਪੰਦਰਾਂ ਵੀਹ ਮਿੰਟ, ਅੱਧੇ ਘੰਟੇ, ਘੰਟੇ ਦੀ ਬਾਟ ਆ ਜਿਨ੍ਹਾਂ ਦੀ ਚੰਡੀਗੜ੍ਹ, ਉਹ ਕੱਲ ਨੂੰ ਜ਼ਰੂਰ ਸਾਡੀ ਹੌਸਲਾ ਅਫਜ਼ਾਈ ਦੇ ਵਾਸਤੇ, ਸਾਨੂੰ ਮਿਲਣ ਦੇ ਵਾਸਤੇ ਤੇ ਸਾਡੇ ਇਸ ਸ਼ੁਭ ਕਾਰਜ ਦੇ ਵਿੱਚ ਆਪਾਂ ਅਰਦਾਸ ਕਰਾਉਣੀ ਆ, ਬਾਬਾ ਜੀ ਨੂੰ ਬੁਲਾਉਣਾ ਹੈ, ਜੋ ਕੜਾਹ ਪ੍ਰਸ਼ਾਦ ਹੈ, ਜੋ ਚਾਹ ਪਾਣੀ ਦੇ ਸੇਵਾ ਹੈ ਉਹ ਭਾਈ ਸਾਡੇ ਲੇਖੇ ਜ਼ਰੂਰ ਲਵਾਇਓ। ਕੱਲ ਨੂੰ ਤੁਸੀਂ ਪਹੁੰਚਣਾ ਦੋਸਤੋ।
ਇਹ ਪਹੁੰਚਣਾ ਜ਼ਰੂਰੀ ਕਿਉਂ ਆ, ਮੈਂ ਇਸ ਕਰਕੇ ਦੱਸ ਦਵਾਂ, ਕਿਉਂਕਿ ਜਿਹੜੀ ਬ੍ਰਾਂਚ ਖੁੱਲੀ ਹੈ ਸ਼ਾਇਦ ਸਾਡੀ ਜਾਂ ਅੱਡਾ ਦੀ ਘੱਟ ਹੈ, ਤੁਹਾਡੀ ਜ਼ਿਆਦਾ ਆ, ਕਿਉਂਕਿ ਬੱਚਿਆਂ ਦਾ ਪਿਆਰ ਆ, ਬੱਚਿਆਂ ਦੇ ਕਰਕੇ ਅਸੀਂ ਆ ਤੇ ਇਹਨਾਂ ਬੱਚਿਆਂ ਦੇ ਪਿਆਰ ਕਰਕੇ ਅਸੀਂ ਚੰਡੀਗੜ੍ਹ ਆਏ ਆ।
ਜੀ
ਸੋ ਜਦੋਂ ਤੁਹਾਡੇ ਕਰਕੇ ਤੁਹਾਡੇ ਲਈ ਚੰਡੀਗੜ੍ਹ ਆਏ ਤਾਂ ਤੁਹਾਡਾ ਆਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਉਦਘਾਟਨ ਬਹੁਤ ਤੁਸੀਂ ਹੀ ਕਰਨਾ ਸਾਰਿਆਂ ਨੇ।
ਬਿਲਕੁਲ।
ਠੀਕ ਹੈ। ਸੋ ਐਡਰੈਸ ਇੱਕ ਵਾਰ ਦੱਸ ਦਈਏ ਆਪਾਂ ਜੀ ਬੱਚਿਆਂ ਨੂੰ।
ਜੀ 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 ਸੋ ਦੋਸਤੋ, ਤੁਸੀਂ ਆਉਣਾ ਹੈ ਕੱਲ, ਮਤਲਬ ਚੌਦਾਂ ਤਰੀਕ ਨੂੰ। ਜਿਹੜੇ ਬੱਚੇ ਅੱਜ ਤੇਰਾਂ ਨੂੰ ਵੀਡੀਓ ਦੇਖ ਰਹੇ ਉਹਨਾਂ ਵਾਸਤੇ ਕੱਲ ਚੌਦਾਂ ਤਰੀਕ ਨੂੰ ਤੁਸੀਂ ਲੋਹੜੀ ਤੋਂ ਅਗਲੇ ਦਿਨ ਕੱਲ ਦੀ ਤਰੀਕ ਦੇ ਵਿੱਚ ਆਉਣਾ। ਇਹ ਆਉਣਾ ਤੁਸੀਂ ਕਿੱਥੇ ਹੈ? ਚੰਡੀਗੜ੍ਹ ਦੇ ਵਿੱਚ ਸੈਕਟਰ ਪੱਚੀ ਡੀ, ਸੈਕਟਰ ਪੱਚੀ ਡੀ। ਤੁਸੀਂ ਲੋਕੇਸ਼ਨ ਮੈਪ ਤੇ ਪਾਓਗੇ ਤੁਹਾਨੂੰ ਤਾਂ ਵੀ ਮਿਲ ਜੂ, ਆਟੋ ਵਾਲੇ ਨੂੰ ਕਹੋਗੇ ਤਾਂ ਵੀ ਮਿਲ ਜੂ। ਬਹੁਤ ਸਿੰਪਲ ਜੀ ਗੱਲ ਹੈ। ਸੈਕਟਰ ਪੱਚੀ ਡੀ ਦੇ ਵਿੱਚ ਇੱਕ ਬਹੁਤ ਲੰਬੀ ਜੀ ਬਿਲਡਿੰਗ ਬਣੀ ਹੋਈ ਹੈ।
ਪੰਜਾਬ ਕੇਸਰੀ ਬਿਲਡਿੰਗ।
ਜਿਵੇਂ ਬਠਿੰਡੇ ਦਾ ਅਜੀਤ ਰੋਡ ਤੁਸੀਂ ਵੇਖਿਆ ਹੋਣਾ, ਉਦਾਂ ਇੱਕ ਬਿਲਡਿੰਗ ਬਣੀ ਹੋਈ ਹੈ। ਉਹ ਅਜੀਤ ਰੋਡ ਤੇ ਸਾਰੇ ਆਇਲਸ ਵਾਲੇ ਸੈਂਟਰ ਸੀ। ਇਹਦੇ ਉੱਤੇ ਮੇਰੇ ਬੱਚੋ ਸਾਰੇ ਤਿਆਰੀ ਕਰਨ ਵਾਲੇ ਬੱਚਿਆਂ ਦੇ ਸੈਂਟਰ ਨੇ ਭਾਈ। ਇਹਨਾਂ ਦੇ ਵਿੱਚ ਵਿਚਾਲੇ ਜੇ ਜਮਾ ਇੱਕ ਪੰਜਾਬ ਕੇਸਰੀ ਦੀ ਬਿਲਡਿੰਗ ਹੈ। ਉਸ ਪੰਜਾਬ ਕੇਸਰੀ ਦੀ ਬਿਲਡਿੰਗ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਤੁਹਾਨੂੰ ਬਾਹਰ ਸਾਡੀਆਂ ਫੋਟੋਆਂ ਲੱਗੀਆਂ ਮਿਲ ਜਾਣਗੀਆਂ। ਵਿੱਚ ਵੜਦੇ ਐਂਟਰ ਹੁੰਦੇ ਸਾਰ ਉੱਪਰ ਫਸਟ ਫਲੋਰ ਦੇ ਉੱਤੇ ਰਾਈਟ ਸਾਈਡ ਦੇ ਉੱਤੇ ਆਪਣਾ ਆਫਿਸ ਬਣਿਆ ਹੋਇਆ ਜੀ। ਕੱਲ ਇਹਦਾ ਉਦਘਾਟਨ ਹੈ, ਹਲੇ ਤਾਂ ਬਣਿਆ ਤੇ ਕੱਲ ਮੈਂ ਕਹੂੰਗਾ ਵੀ ਇਹਨੂੰ ਆਪਾਂ ਰਿਬਨ ਕੱਟਣ ਜਾ ਰਹੇ ਹਾਂ। ਤੇ ਇਸ ਦਿਨ ਤੁਹਾਡੀ ਜ਼ਰੂਰਤ ਹੈ ਸਾਨੂੰ। ਉਹ ਕਹਿੰਦੇ ਵੀ ਜਦੋਂ ਕੋਈ ਚੰਗਾ ਕੰਮ ਕਰੀਏ ਤਾਂ ਸਾਰਾ ਪਰਿਵਾਰ ਆਉਂਦਾ ਹੁੰਦਾ। ਜਿਵੇਂ ਫਤਿਹ ਸਰ, ਹੁਣ ਆਪਾਂ ਬਹੁਤ ਵੱਡਾ ਕਾਰਜ ਕਰਨ ਜਾ ਰਹੇ ਹਾਂ ਕੱਲ, ਤੇ ਫਤਿਹ ਸਰ ਦੇ ਬੇਟੇ ਨੇ ਪਹਿਲਾਂ ਹੀ ਕਹਿਤਾ, ਪਾਪਾ ਮੈਂ ਕੱਲ ਨੂੰ ਇਹ ਕੱਪੜੇ ਪਾ ਕੇ ਲੈ ਕੇ ਜਾਣੇ ਆ, ਹਿੰਮਤ ਤਿਆਰ ਹੋਇਆ ਬੈਠਾ।
ਜੀ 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 ਹਾਂ
ਸੋ ਉਹ ਗੱਲ ਆ ਵੀ ਆਪਾਂ ਸਾਰੇ ਪਰਿਵਾਰ ਦੇ ਮੈਂਬਰ ਆ, ਕੱਲ ਨੂੰ ਸਾਨੂੰ ਤੁਹਾਡੀ ਜ਼ਰੂਰਤ ਹੈ। ਕੱਲ ਤੁਸੀਂ ਆਓਗੇ ਤੇ ਸਾਨੂੰ ਚੰਗਾ ਲੱਗੇਗਾ। ਕੱਲ ਦੀ ਚਾਹ ਤੁਸੀਂ ਸਾਡੇ ਕੋਲੇ ਆ ਕੇ ਪੀਣੀ ਹੈ।
ਹਾਂ ਰਾਜਵੀਰ, ਉਹੀ ਆ ਜਿੱਥੇ ਸਾਰੇ ਯੂਪੀਐਸਸੀ, ਜੁਡੀਸ਼ਰੀ ਸਾਰੇ ਇੰਸਟੀਚਿਊਟ ਆ, ਉੱਥੇ ਦੀ ਹੀ ਗੱਲ ਕਰਦੇ ਆ। ਪੰਜਾਬ ਕੇਸਰੀ ਬਿਲਡਿੰਗ ਜਦੋਂ ਗੂਗਲ ਤੇ ਪਾਉਣਾ, ਆਪਦੇ ਸਾਧਨ ਦੇ ਉੱਤੇ ਆਉਣਾ ਤਾਂ ਸਰਚ ਕਰ ਲਿਓ ਪੰਜਾਬ ਕੇਸਰੀ ਬਿਲਡਿੰਗ ਪੱਚੀ ਡੀ ਚੰਡੀਗੜ੍ਹ, ਤੁਹਾਨੂੰ ਆਟੋਮੈਟਿਕਲੀ ਇੱਥੇ ਲੈ ਕੇ ਆ ਜਾਊਗਾ। ਵਿਚਾਲੇ ਜਿਹੇ ਬਿਲਡਿੰਗ ਆ, ਫਸਟ ਫਲੋਰ ਤੇ ਆਪਣਾ ਹੈਗਾ ਆ। ਕੱਲ੍ਹ ਨੂੰ ਪਹੁੰਚੋਗੇ, ਇੱਥੋਂ ਦੀਆਂ ਰੌਣਕਾਂ ਤੁਹਾਨੂੰ ਰਾਹ ਦੱਸ ਦੇਣਗੇ ਕਿ ਅੱਡਾ ਦਾ ਸੈਂਟਰ ਦਾ ਰਾਹ ਕਿਹੜਾ ਆ। ਸੋ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪੈਣੀ।
ਉਹ ਐਂ ਜੇ ਬਿਲਡਿੰਗ ਆ ਸ਼ੁਰੂਆਤ ਦੇਖੋ, ਐ ਲੰਬੀ ਐ ਬਿਲਡਿੰਗ ਆ ਚੌਰਸ ਜੀ, ਤੇ ਜਮਾਂ ਵਿਚਾਲੇ ਜੇ ਆਪਾਂ ਜਮਾਂ ਵਿਚਾਲੇ ਜੇ ਗੇਟ ਚੜਦਾ ਤਾਂ ਉੱਪਰ ਚੜ ਕੇ ਰਾਈਟ ਸਾਈਡ ਨੂੰ ਮੁੜ ਜਾਣਾ ਤੁਸੀਂ, ਠੀਕ ਹੈ
ਹਾਂ ਹਾਂ ਠੀਕ ਹੈ। ਸੋ ਸਾਨੂੰ ਤੁਸੀਂ ਕੱਲ੍ਹ ਨੂੰ ਮਿਲ ਸਕਦੇ ਹੋ। ਹਾਂ, ਜੇ ਕੋਈ ਬੱਚਾ ਸਰ ਮੰਨ ਲਓ ਕੱਲ੍ਹ ਨੂੰ ਸ਼ਾਮ ਨੂੰ ਇਹ ਵੀਡੀਓ ਦੇਖ ਰਿਹਾ, ਉਹਦੇ ਲਈ ਬਾਈ ਤੁਸੀਂ ਜਦੋਂ ਮਰਜ਼ੀ ਆ ਜਾਓ, ਅਸੀਂ ਇੱਥੇ ਹੀ ਹੋਵਾਂਗੇ।
ਜੀ। ਜਦੋਂ ਮਰਜ਼ੀ ਆ ਜਾਓ, ਆਪਾਂ ਇੱਥੇ ਹੋਵਾਂਗੇ।
ਠੀਕ ਹੈ। ਹਾਂ, ਮਤਲਬ ਇਹ ਆ ਵੀ ਚਾਹ ਪਕੌੜੇ ਆਪਾਂ ਫਿਰ ਅੱਡ ਤੋਂ ਖਾ ਲਾਂਗੇ, ਉੱਦਾਂ ਆਪਾਂ ਸਾਰਿਆਂ ਨੇ ਰਲ ਕੇ ਖਾਣੇ ਆ। ਸੋ ਬਾਈ ਇਹ ਸਾਡੇ ਵੱਲੋਂ ਪੂਰੀ ਟੀਮ ਦੇ ਵੱਲੋਂ, ਮੇਰੇ ਵੱਲੋਂ, ਮਨੋਜ ਸਰ ਵੱਲੋਂ, ਜਤਿਨ ਸਰ ਵੱਲੋਂ, ਆਕਾਸ਼ ਸਰ ਵੱਲੋਂ ਤੇ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਇਨਵੀਟੇਸ਼ਨ ਹੈ ਜੀ ਕਿ ਤੁਸੀਂ ਸਾਰੇ ਬੱਚਿਆਂ ਨੇ ਕੱਲ੍ਹ ਨੂੰ ਜ਼ਰੂਰ ਪਹੁੰਚਣਾ ਸਵੇਰੇ ਗਿਆਰਾਂ ਵਜੇ ਤੇ ਰਲ ਕੇ ਇਸ ਵਧੀਆ ਕੰਮ ਨੂੰ ਆਪਾਂ ਸਟਾਰਟ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਹਰ ਸਰਕਾਰੀ ਕੁਰਸੀ ਉੱਤੇ ਪੰਜਾਬੀ ਬੈਠਾ ਹੋਵੇ, ਉਸ ਸੁਪਨੇ ਨੂੰ ਸੱਚ ਕਰਨ ਦੇ ਲਈ ਤੁਹਾਡੀ ਲੋੜ ਸਾਨੂੰ ਹਮੇਸ਼ਾ ਰਹੂਗੀ ਜੀ।
ਹਾਂ ਜੀ, ਇਹ ਕਾਰਵਾਂ ਦੀ ਸ਼ੁਰੂਆਤ ਹੈ। ਕਾਰਵਾਂ ਰੁਕੂਗਾ ਉਸ ਦਿਨ ਜਿਸ ਦਿਨ ਤੁਹਾਡੀ ਸਿਲੈਕਸ਼ਨ ਹੋਵੇਗੀ। ਇਹ ਕਾਰਵਾਂ ਰੁਕੂਗਾ ਉਸ ਦਿਨ ਜਿਸ ਦਿਨ ਪੰਜਾਬ ਦੇ ਮਿਹਨਤਕਸ਼ ਵਿਦਿਆਰਥੀਆਂ ਦੇ ਹੱਥਾਂ ਦੇ ਵਿੱਚ ਜੁਆਇਨਿੰਗ ਲੈਟਰ, ਪੰਜਾਬ ਦੇ ਮਿਹਨਤਕਸ਼ ਵਿਦਿਆਰਥੀ ਜਿਹੜੇ ਡਿਜ਼ਰਵ ਕਰਦੇ ਨੇ ਇੱਕ ਚੰਗੀ ਨੌਕਰੀ, ਜਦੋਂ ਤੱਕ ਉਹਨਾਂ ਨੂੰ ਮਿਲੂਗੀ ਉਦੋਂ ਤੱਕ ਕਾਰਵਾਂ ਰੁਕੂਗਾ ਨਹੀਂ। ਹਾਲੇ ਚੰਡੀਗੜ੍ਹ ਹੈ, ਸ਼ੁਰੂਆਤ ਚੰਡੀਗੜ੍ਹ ਤੋਂ ਹੋ ਰਹੀ ਹੈ। ਕੋਸ਼ਿਸ਼ ਕਰਾਂਗੇ ਪੰਜਾਬ ਦੇ ਹਰੇਕ ਬੱਚੇ ਤੱਕ ਸਾਡੀ ਪਹੁੰਚ ਹੋ ਜਾਵੇ। YouTube ਤੇ ਤੁਸੀਂ ਬਹੁਤ ਵੇਖਿਆ, ਤੁਸੀਂ ਅੱਡਾ ਚੌਵੀ ਸੱਤ ਦੀ ਐਪ ਤੇ ਸਾਨੂੰ ਬਹੁਤ ਵੇਖਿਆ, ਤੁਸੀਂ P C S ਦੀਆਂ ਕਲਾਸਾਂ ਦੇ ਵਿੱਚ ਸਰ ਨੂੰ ਵੇਖਿਆ, ਤੁਸੀਂ ਸਾਨੂੰ ਪੰਜਾਬ ਪੁਲਿਸ ਵਾਲੀਆਂ ਕਲਾਸਾਂ ਦੇ ਵਿੱਚ ਵੇਖਿਆ ਹੋਣਾ। ਪਰ ਅਸੀਂ ਚਾਹੁੰਦੇ ਹਾਂ ਵੀ ਹੁਣ ਇੱਕ ਸਮਾਂ ਆ ਚੁੱਕਿਆ ਜਦੋਂ ਚੰਡੀਗੜ੍ਹ ਦੇ ਵਿੱਚ ਤੁਸੀਂ ਸਾਹਮਣੇ ਵਾਲੀ ਕੁਰਸੀ ਤੇ ਬੈਠੇ ਹੋਵੋ ਤੇ ਭਾਈ ਤੁਹਾਨੂੰ ਸਭ ਫਤਿਹ ਸਰ ਕਹਿਣ, ਆਹ ਕੋਈ ਗੱਲ ਤਾਂ ਨਹੀਂ ਨਾ ਸੱਜਣਾ, ਸਿਰ ਜਾਂ ਖੁਰਕੀ ਜਾਂਦਾ, ਇੱਧਰ ਧਿਆਨ ਦੇ ਬੋਰਡ ਵੱਲ।
ਹਾਂ, ਤੇ ਦੂਜੀ ਗੱਲ, ਆਪਣੇ ਨਾਲ ਜਿੰਨਾ ਕੋਈ ਤੁਹਾਡਾ ਫਰੈਂਡ ਸਰਕਲ ਹੈ, ਕੋਈ ਪੇਰੈਂਟਸ ਆਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਜ਼ਰੂਰ ਲੈ ਕੇ ਆਇਓ, ਕਿਉਂਕਿ ਬਾਬਾ ਜੀ ਅਰਦਾਸ ਕਰਨਗੇ, ਆਪਾਂ ਦੇਗ ਛਕਾਂਗੇ ਤੇ ਮੁੜ ਕੇ ਚਾਹ ਪਾਣੀ ਪੀਵਾਂਗੇ। ਉਦੋਂ ਬਾਅਦ ਆਪਣੀਆਂ ਗੱਲਾਂ ਬਾਤਾਂ ਸ਼ਾਮ ਤੱਕ ਚੱਲਦੀਆਂ ਹੀ ਰਹਿਣਗੀਆਂ।
ਜੀ ਜੀ ਜੀ
ਠੀਕ ਹੈ ਜੀ ਬੱਚੇ, ਇਹ ਕੱਲ੍ਹ ਨੂੰ ਆ ਜਾਓ, ਕੱਲ੍ਹ ਨੂੰ ਆਪਾਂ ਗੱਲ ਕਰ ਲਾਂਗੇ। ਹੁਣ ਆਪਾਂ ਤੁਹਾਨੂੰ ਇਨਵਾਈਟ ਕਰ ਲਈਏ ਜੀ। ਠੀਕ ਹੈ।
ਜੀ ਜੀ ਮੇਨ ਗੱਲ ਇਹ ਆ, ਬਹੁਤ ਸਾਰੇ ਸਵਾਲ ਤੁਹਾਡੇ ਮਨ 'ਚ ਇੱਕ ਪੁੱਛੇ ਜਾਂਦੇ, ਬੈਚ ਦੀ ਫੀਸ ਕੀ ਆ? ਕੋਈ ਫੀਸ ਨਹੀਂ। ਕੱਲ ਸਿਰਫ ਇੱਕ ਆਪਾਂ ਉਦਘਾਟਨ ਤੇ ਆ ਰਹੇ ਹਾਂ।
ਹੂੰ
ਕੱਲ ਆਪਣੇ ਪਰਿਵਾਰ ਨੇ ਇੱਕ ਨਵਾਂ ਕਾਰਜ ਸ਼ੁਰੂ ਕੀਤਾ, ਕੱਲ ਸਿਰਫ ਉਹਦੀ ਗੱਲ ਕਰਾਂਗੇ, ਚਾਹ ਪਾਣੀ ਤੇ ਬੈਠਾਂਗੇ। ਭਾਈ ਮੈਨੂੰ ਲੱਗਦਾ ਨਹੀਂ ਵੀ ਇਸ ਤੋਂ ਖੁੱਲਾ ਸਮਾਂ ਅਸੀਂ ਤੁਹਾਨੂੰ ਦੁਬਾਰਾ ਕਦੇ ਦੇ ਪਾਵਾਂਗੇ।
ਜੀ ਜੀ ਜੀ
ਇਸ ਤੋਂ ਜ਼ਿਆਦਾ ਖੁੱਲਾ ਸਮਾਂ ਜਿੱਥੇ ਮੈਂ ਵੀ ਅਵੇਲੇਬਲ ਹੋਊਂਗਾ, ਫਤਿਹ ਸਰ ਵੀ ਹੋਣਗੇ, ਜਤਿਨ ਸਰ, ਆਕਾਸ਼ ਸਰ, ਸਾਡੀ ਸਾਰੀ ਟੀਮ ਹੋਊਗੀ ਭਾਈ ਅੱਡਾ ਚੌਵੀ ਸੱਤ ਦੀ। ਤੁਸੀਂ ਆਓਗੇ, ਸਾਨੂੰ ਬਿਹਤਰ ਲੱਗੂ, ਸਾਨੂੰ ਵਧੀਆ ਲੱਗੂਗਾ। ਬਹੁਤ ਸਾਰੀਆਂ ਗੱਲਾਂ ਬਾਤਾਂ ਨਾਲ, ਬਹੁਤ ਸਾਰੀਆਂ ਪਲੈਨਿੰਗਸ ਜਿਹੜੀਆਂ ਪੰਜਾਬ ਦੇ ਯੂਥ ਦੇ ਲਈ, ਬਹੁਤ ਸਾਰੀਆਂ ਪਲੈਨਿੰਗ ਜੋ ਅਸੀਂ ਆਪਦੇ ਛੋਟੇ ਵੱਡੇ ਭੈਣ ਭਰਾਵਾਂ ਦੇ ਲਈ ਕੀਤੀਆਂ, ਕੱਲ ਆਪਾਂ ਵਿਚਾਰ ਵਟਾਂਦਰੇ ਕਰਾਂਗੇ। ਤੁਹਾਡਾ ਸਾਰਿਆਂ ਦਾ ਇੰਤਜ਼ਾਰ ਰਹੂਗਾ। ਕੱਲ ਪਹੁੰਚੋਗੇ ਨਾ? ਜੇ ਕਿਸੇ ਨੂੰ ਐਡਰੈਸ ਦੀ ਪ੍ਰੋਬਲਮ ਆ ਰਹੀ ਹੈ, ਸਮਝ ਨਹੀਂ ਆ ਰਹੀ ਸਾਰਾ ਐਡਰੈਸ ਕੀ ਹੈ, ਪਹਿਲੀ ਗੱਲ ਤਾਂ ਇਹ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਆ ਪੂਰਾ ਐਡਰੈਸ ਲਿਖ ਕੇ ਵੀ ਲਾ ਦਾਂਗੇ। ਦੂਜੀ ਗੱਲ, ਫਤਿਹ ਸਰ ਦਾ ਟੈਲੀਗ੍ਰਾਮ ਚੈਨਲ ਹੈ, ਉਹਦੇ ਵਿੱਚ ਵੀ ਐਡਰੈਸ ਪਾ ਦਿੰਦੇ ਆ। ਮੇਰੇ ਵਾਲੇ ਟੈਲੀਗ੍ਰਾਮ ਚੈਨਲ ਦੇ ਵਿੱਚ ਵੀ ਐਡਰੈਸ ਪਾ ਦਿੱਤਾ। ਜਿਹੜਾ ਸਾਡਾ ਮੇਨ ਪੰਜਾਬ ਅੱਡਾ ਚੌਵੀ ਸੱਤ ਦਾ ਟੈਲੀਗ੍ਰਾਮ ਆ, ਪੰਜਾਬ P C S ਅੱਡਾ ਚੌਵੀ ਸੱਤ ਦਾ ਟੈਲੀਗ੍ਰਾਮ ਆ, ਸਾਰਿਆਂ 'ਚ ਲਿਖ ਕੇ ਪਾ ਦਿੰਦੇ ਆ।
ਉਹਦੇ ਤਾਂ ਈਵਨ ਵੀਡੀਓ ਦੇ ਥੱਲੇ ਵੀ ਲਿੰਕ ਲਾ ਦਾਂਗੇ, ਲਿੰਕ ਤੇ ਕਲਿੱਕ ਕਰੋਗੇ ਲੋਕੇਸ਼ਨ ਇੱਥੋਂ ਦੀ ਹੀ ਆ ਜਾਊਗੀ, ਐਡਰੈਸ ਵੀ ਲਿਖ ਦਾਂਗੇ, ਲਿੰਕ ਵੀ ਲਾ ਦਾਂਗੇ, ਦੋਨੋਂ ਕੰਮ ਹੋ ਜਾਣਗੇ।
ਬਿਲਕੁਲ ਸਿੱਧੀ ਆ ਜਾਊਗਾ।
ਠੀਕ ਹੈ। ਸੋ ਸਰ, ਹਾਂ
ਸਮਾਂ ਸਮਾਂ ਦੱਸਣਾ ਭੁੱਲ ਗਏ ਤੁਹਾਨੂੰ ਅਸੀਂ। ਕੱਲ ਸਮਾਂ ਜਿਹੜਾ ਰੱਖਿਆ ਹੋਇਆ ਜੀ ਚੌਦਾਂ ਜਨਵਰੀ ਗਿਆਰਾਂ ਵਜੇ ਦਾ। ਚੰਦਰਿਓ ਕੋਈ ਦੁਪਹਿਰੇ ਆ ਕੇ ਖੜ ਜਾਓ, ਅਸੀਂ ਚਾਹ ਪਾਣੀ ਖਤਮ ਕਰੀ ਬੈਠੇ ਹੀ।
ਹਾਂ ਇਹ ਹਾਂ ਹਾਂ ਗਿਆਰਾਂ ਵਜੇ ਤੁਸੀਂ ਪਹੁੰਚਣਾ ਆ, ਗਿਆਰਾਂ ਵਜੇ ਤੋਂ ਲੇਟ ਨਹੀਂ ਹੋਣਾ।
ਜੀ
ਸਮਾਂ ਕਾਫੀ ਲੇਟ ਦੱਸਿਆ, ਫਿਰ ਵੀ ਦੱਸ ਦਿੱਤਾ, ਇਹ ਨਾ ਹੋਵੇ ਕਿਤੇ ਆਉਂਦੇ ਬਾਰਾਂ ਵਜੇ।
ਬਿਲਕੁਲ
ਸੋ ਬਾਈ ਗਿਆਰਾਂ ਵਜੇ ਸਭ ਨੇ ਆਉਣਾ ਆ, ਤੇ ਬਾਕੀ ਟਾਈਮ ਵੀ ਦੁਬਾਰਾ ਕਮੈਂਟ 'ਚ ਲਿਖ ਹੀ ਦੇਵਾਂਗੇ ਜੇ ਕੋਈ ਰਹਿ ਜਾਊਗਾ ਤਾਂ।
ਬਿਲਕੁਲ ਬਿਲਕੁਲ
ਸੋ ਚਲੋ ਭਾਈ, ਕੱਲ੍ਹ ਮਿਲਦੇ ਹਾਂ। ਆਪਦੇ ਨਾਲ ਦੋਸਤ, ਮਿੱਤਰ, ਭੈਣ ਭਰਾ, ਰਿਸ਼ਤੇਦਾਰ, ਪੇਰੈਂਟਸ ਦੇ ਵਿੱਚੋਂ ਜਿਹੜੇ ਆਉਂਦੇ ਆ, ਜ਼ਰੂਰ ਪਹੁੰਚੋ। ਹੈਪੀ ਲੋਹੜੀ ਤਾਂ ਬਾਈ ਹੈਗੀ ਹੈਗੀ ਆ।
ਬਿਲਕੁਲ
ਕੱਲ੍ਹ ਨੂੰ ਇੱਕ ਵੱਖਰੀ ਸ਼ੁਰੂਆਤ ਹੈ, ਤੁਹਾਡੇ ਪਿਆਰ ਦੀ ਸਾਨੂੰ ਬਹੁਤ ਲੋੜ ਹੈ। ਸੋ ਅਸੀਂ ਕਹਿੰਦੇ ਅੱਖਾਂ ਅੱਡ ਕੇ ਤੁਹਾਡੀ ਵੇਟ ਕਰਾਂਗੇ, ਅੱਖਾਂ ਵਿਛਾ ਕੇ ਤੁਹਾਡੀ ਵੇਟ ਕਰਾਂਗੇ, ਤੁਸੀਂ ਜ਼ਰੂਰ ਆਇਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ। ਸਤਿ ਸ਼੍ਰੀ ਅਕਾਲ ਸਰ।